ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਖਬੀਰ ਸਿੰਘ ਬਾਦਲ ਪਿਛਲੇ ਕਾਫੀ ਦਿਨਾਂ ਤੋਂ, ਜਦੋਂ ਤੇ ਹੜ੍ਹ ਆਏ ਨੇ ਨਾ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਸ ਤਰ੍ਹਾਂ ਸਰਗਰਮੀ ਦਿਖਾ ਰਿਹਾ ਹੈ, ਇਉਂ ਲੱਗਦਾ ਹੈ ਕਿ ਹੜ੍ਹਾਂ ਦੇ ਨਾਲ ਜੜਾਂ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਣੀਆਂ ਵੀ ਤੇ ਆਪਣੀ ਪਾਰਟੀ ਦੀਆਂ ਵੀ। ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਤੇ ਆਪਣੇ ਆਪ ਨੂੰ ਕਾਮਯਾਬ ਕਰਨ ਲਈ ਕਾਫੀ ਮਿਹਨਤ ਕਰ ਰਿਹਾ ਹੈ ਸੁਖਬੀਰ ਸਿੰਘ ਬਾਦਲ। ਇਹਨਾਂ ਦਿਨਾਂ ਦੇ ਵਿੱਚ ਜਦੋਂ ਉਹ ਟਰੈਕਟਰ ਤੇ ਬੈਠ ਕੇ, ਕਦੇ ਕਾਰ 'ਚ, ਕਦੇ ਜਾਣੀ ਉਹ ਹੜ੍ਹ ਪੀੜਤਾਂ ਨੂੰ ਮਿਲਦਾ ਜਾ ਕੇ, ਨਾ ਸਿਰਫ ਉਹ ਹੜ੍ਹ ਪੀੜਤਾਂ ਨੂੰ ਮਿਲ ਰਹੇ ਨੇ ਸੁਖਬੀਰ ਸਿੰਘ ਬਾਦਲ, ਬਲਕਿ ਕੈਸ਼ ਦਿੰਦੇ ਦੀਆਂ ਫੋਟੋਆਂ ਵੀ ਆ ਰਹੀਆਂ ਨੇ ਥਾਂ ਥਾਂ ਤੇ। ਕਦੇ ਸ਼ਤਰਾਣੇ ਦੇ ਕੋਲ ਉੱਥੇ ਪਿੰਡ 'ਚ ਆ ਬੰਨ੍ਹ ਪੱਕਾ ਕਰ ਲਓ, ਆ ਫੜੋ ਤਿੰਨ ਲੱਖ ਰੁਪਈਆ, ਨੌ ਹਜ਼ਾਰ ਲੀਟਰ ਡੀਜ਼ਲ ਆ ਜਾਊ ਇਹਨਾਂ ਦਾ, ਇਹ ਪਾਓ, ਕਦੇ ਕਿੰਨਾ ਪੈਸਾ, ਯਾਨੀ ਪੈਸੇ ਦੀਆਂ ਥੱਬੀਆਂ ਵੰਡ ਰਹੇ ਔਰ ਆਪਣੀਆਂ ਜੜ੍ਹਾਂ ਪੱਕੀਆਂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਦੂਜੇ ਪਾਸੇ ਜਿਹੜਾ ਦੂਜਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਹੀ ਅਸਲੀ ਅਕਾਲੀ ਦਲ ਹਾਂ, ਕਿਉਂਕਿ ਅਸੀਂ ਅਕਾਲ ਤਖਤ ਸਾਹਿਬ ਦੇ ਥਾਪੜੇ ਨਾਲ ਬਣੇ ਆ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਕਹਿ ਲਓ, ਜੋ ਕਹਿਣਾ ਕਹਿ ਲਓ, ਉਹ ਲੱਗੇ ਤਾਂ ਹੈ ਪਰ ਉਨੀ ਖਬਰਾਂ 'ਚ ਨਹੀਂ ਆ ਰਹੇ। ਹਾਂ, ਇੱਕ ਫਾਇਦਾ ਤਾਂ ਹੈ ਸੁਖਬੀਰ ਸਿੰਘ ਬਾਦਲ ਨੂੰ ਪੀਟੀਸੀ ਦਾ, ਪਰ ਅਦਰਵਾਈਜ਼ ਵੀ ਖਬਰਾਂ 'ਚ ਤੇ ਨਾਲੇ ਉਹਨਾਂ ਕੋਲ ਓਨਾ ਪੈਸਾ ਨਹੀਂ ਕਿ ਵੰਡ ਕੇ ਲੋਕਾਂ ਦੇ ਕੋਲ ਦਿਖਾ ਸਕਣ ਕਿ ਵੀ ਅਸੀਂ ਆਹ ਕਰ ਰਹੇ ਹਾਂ। ਇਹ ਇਹ ਜਿਹੜਾ ਸਿਲਸਿਲਾ ਚੱਲ ਰਿਹਾ ਹੈ, ਦੇਖੋ ਤੁਹਾਨੂੰ ਇਹ ਤਾਂ ਪਤਾ ਹੀ ਹੈ ਕਿ ਮੈਂ ਕਿਸੇ ਦੇ ਨਾਲ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਉਹੀ ਕੰਮ ਚੱਲ ਰਿਹਾ ਹੈ। ਅੱਜ ਜੇ ਵੀਡੀਓ ਥੋੜੀ ਸੁਖਬੀਰ ਸਿੰਘ ਬਾਦਲ ਦੇ ਹੱਕ ਜਾਊ, ਇਹਦਾ ਮਤਲਬ ਨਹੀਂ ਕਿ ਮੈਂ ਹੱਕ 'ਚ ਹੋ ਗਿਆ ਜਾਂ ਉਹਨਾਂ ਦੇ ਵਿਰੋਧ 'ਚ ਹੋ ਗਿਆ ਜਾਂ ਉਹਨਾਂ ਦੇ ਹੱਕ 'ਚ ਇੱਧਰ ਵਿਰੋਧ। ਮੈਂ ਜੋ ਨਜ਼ਰ ਆ ਰਿਹਾ ਹੈ ਉਹ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ ਇਸ ਵੀਡੀਓ ਦੇ ਵਿੱਚ। ਤੇ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੂੰ ਅਜੇ ਤੱਕ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਤਾਂ ਹੈ ਸੱਚੀ, ਜਿਸ ਦਿਨ ਹੁਣ ਅੱਜ ਵੀਹਵਾਂ ਜਾਂ ਇੱਕੀਵਾਂ ਦਿਨ ਹੈ ਜੇ ਆਪਾਂ ਦੇਖੀਏ ਹੜ੍ਹ ਆਇਆ ਨੂੰ, ਤੇ ਇਹਨਾਂ ਦਿਨਾਂ 'ਚ ਸੁਖਬੀਰ ਸਿੰਘ ਬਾਦਲ ਘਰੇ ਨਹੀਂ ਬੈਠਿਆ ਔਰ ਲਗਾਤਾਰ ਕਦੇ ਫਿਰੋਜ਼ਪੁਰ, ਕਦੇ ਪਠਾਨਕੋਟ, ਕਦੇ ਅਹ, ਪਾਤੜਾਂ, ਕਦੇ ਘਨੌਰ, ਅਲੱਗ-ਅਲੱਗ ਆਪਾਂ ਦੇਖਿਆ ਕਿ ਫਿਰ ਰਿਹਾ। ਨਾ ਸਿਰਫ ਉਹ ਜਾ ਰਹੇ ਨੇ ਬਲਕਿ ਬਹੁਤ ਵਾਰ ਦੇਖਿਆ ਕਿ ਉਹ ਪੈਸੇ ਵੀ ਵੰਡਦੇ ਨਜ਼ਰ ਆਏ ਨੇ ਡੀਜ਼ਲ ਲਈ।
ਨਾ ਸਿਰਫ ਡੀਜ਼ਲ ਲਈ ਪੈਸੇ ਬਣਦੇ, ਬਲਕਿ ਆਪਣੀ ਸਰਕਾਰ ਬਣਾਉਣ ਦੇ ਦਾਅਵੇ ਵੀ ਹਰ ਇੱਕ ਥਾਂ ਕੀਤੇ ਜਾ ਰਹੇ ਨੇ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਕਿ ਜਿਹੜੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਕਹੀਆਂ ਨੇ ਮੀਡੀਆ 'ਚ ਆ ਕੇ, ਉਹਨਾਂ 'ਚ ਕਾਫੀ ਗੱਲਾਂ ਕਰਨ ਵਾਲੀਆਂ ਨੇ। ਪਹਿਲਾਂ ਤਾਂ ਅਕਾਲੀ ਦਲ ਵੱਲੋਂ ਜੋ ਕਹੀਆਂ ਨੇ ਉਹ ਮੈਂ ਬਾਅਦ 'ਚ ਕਹਿਣਾ, ਲੇਕਿਨ ਜਿਹੜੀ ਗੱਲ ਪਾਣੀਆਂ ਬਾਰੇ ਕਹੀ ਹੈ ਕਿ ਜੇ ਸਾਡੀ ਸਰਕਾਰ ਆਉਂਦੀ ਹੈ, ਅਸੀਂ ਰਿਪੇਰੀਅਨ ਸਿਧਾਂਤ ਦੇ ਮੁਤਾਬਕ ਪਾਣੀ ਪੰਜਾਬ ਦਾ ਹੈ, ਪੰਜਾਬ 'ਚ ਰੱਖਾਂਗੇ, ਅਸੀਂ ਰਾਜਸਥਾਨ ਨੂੰ ਨਹੀਂ ਪਾਣੀ ਦੇਣਾ, ਅਸੀਂ ਨਹੀਂ ਦੇਣਾ ਕਿਸੇ ਹੋਰ ਸਟੇਟ ਨੂੰ, ਹਰਿਆਣੇ ਨੂੰ, ਇਹ ਰਾਜਸਥਾਨ ਦਾ। ਜਮਨਾ ਵਾਲਾ ਪਾਣੀ ਸਾਨੂੰ ਦਿੰਦੇ ਨੇ ਹਰਿਆਣੇ ਵਾਲੇ, ਇਸੇ ਤਰ੍ਹਾਂ ਅਸੀਂ ਨਹੀਂ ਦੇਣਾ, ਇਹ ਤੇ ਸਾਡਾ ਹੱਕ ਹੈ। ਇਹ ਕਹਿੰਦੇ ਸੁਣੇ ਗਏ ਸੁਖਬੀਰ ਸਿੰਘ ਬਾਦਲ। ਗੱਲ ਤਾਂ ਠੀਕ ਹੈ। ਇਹ ਵੱਖਰੀ ਗੱਲ ਹੈ ਕਿ ਤੁਸੀਂ ਪੁਰਾਣੀ ਗੱਲ ਕਰੋ ਕਿ ਉਦੋਂ ਕਿੱਥੇ ਗਏ ਸੀ, ਜਦੋਂ ਤੁਹਾਡਾ ਰਾਜ ਸੀ, ਉਦੋਂ ਕਿੰਨਾ ਕੁ ਰਿਪੇਰੀਅਨ ਸਿਧਾਂਤ ਦੀ ਤੁਸੀਂ ਗੱਲ ਕਰ ਲਈ। ਇਹ ਗੱਲ ਤਾਂ ਬਾਅਦ ਦੀ ਹੈ ਨਾ, ਲੇਕਿਨ ਗੱਲ ਇਹ ਸਹੀ ਹੈ ਕਿ ਇਹ ਹੋਣਾ ਚਾਹੀਦਾ ਹੈ, ਜਿਹੜਾ ਮਰਜ਼ੀ ਕਰੇ। ਅੱਜ ਕੱਲ੍ਹ ਤਾਂ ਮੈਨੂੰ ਤਾਂ ਹੈਰਾਨੀ ਹੋਈ ਹੈ ਪਿਆਰੇ ਦਰਸ਼ਕੋ, ਆ ਕੱਲ੍ਹ ਮਨੋਜ ਤ੍ਰਿਪਾਠੀ ਜਿਹੜਾ ਬੀਬੀਐਮਬੀ ਦਾ ਚੇਅਰਮੈਨ ਹੈ, ਕਿੰਨਾ ਝੂਠ ਬੋਲ ਰਿਹਾ ਸੀ ਤੇ ਸੁਖਬੀਰ ਸਿੰਘ ਬਾਦਲ ਨੂੰ ਪਤਾ ਨਹੀਂ ਲੱਗਿਆ। ਜੇ ਉਹ ਗੱਲ ਕਰਦਾ ਜ਼ਿਆਦਾ ਚੰਗੀ ਹੋਣੀ ਸੀ। ਕੀ ਕਿਹਾ ਉਹਨੇ? ਕਹਿੰਦਾ ਜੇ ਹਰਿਆਣੇ ਨੂੰ ਪਾਣੀ ਦੇ ਦਿੰਦੇ ਚਾਰ ਮੀਟਰ ਥੱਲੇ ਆ ਜਾਂਦਾ। ਉਹ ਭਲਿਆ ਮਾਨਸਾ, ਪਾਣੀ ਕਿੰਨਾ ਦੇਣਾ ਸੀ? ਪਚਾਸੀ ਸੌ ਕਿਊਸਕ ਜਾਂਦਾ ਨਾ ਪਾਣੀ, ਤੇ ਪ- ਪੰਤਾਲੀ ਸੌ ਦਾ ਦਿੱਤਾ ਸੀ, ਚਾਰ ਹਜ਼ਾਰ ਦੇ ਰੌਲਾ ਸੀ, ਚਾਰ ਹਜ਼ਾਰ ਕਿਊਸਕ ਨਾਲ ਕੀ ਹੋ ਜਾਂਦਾ? ਤੇ ਉਧਰੋਂ ਤੁਹਾਡੀਆਂ ਨਹਿਰਾਂ ਜਿਹੜੀਆਂ ਰਾਜਸਥਾਨ ਨੂੰ ਜਾਂਦੀ ਹੈ, ਇੰਦਰਾ ਗਾਂਧੀ ਕਨਾਲ ਅਠਾਰਾਂ ਹਜ਼ਾਰ ਕਿਊਸਕ ਡੇਲੀ ਜਾਂਦਾ ਹੈ, ਉਹਦੇ ਬਾਰੇ ਬੋਲੋ ਤੁਸੀਂ ਜੇ ਬੋਲ ਸਕਦੇ ਹੋ। ਖੈਰ ਚਲੋ, ਉਹਨੇ ਗੱਲ ਤਾਂ ਸ਼ੁਰੂ ਕੀਤੀ, ਇੱਕ ਤਾਂ ਇਹ ਗੱਲ ਕਹੀ ਬੀਬੀਐਮਬੀ ਦਾ ਚਾਰਜ ਸਾਡੇ ਕੋਲ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ। ਸੁਖਬੀਰ ਸਿੰਘ ਬਾਦਲ ਸਾਹਿਬ ਕਰੋ ਇਹ ਗੱਲ, ਮੰਗ ਉਠਾਓ, ਤੁਹਾਡੀ ਖੇਤਰੀ ਪਾਰਟੀ ਆ, ਉਦੋਂ ਤਾਂ ਰਾਸ਼ਟਰੀ ਬਣਾ ਰਹੇ ਸੀ, ਹੁਣ ਕਰ ਲਓ। ਇਹ ਵੀ ਗੱਲ ਉਹਨਾਂ ਨੇ ਕਹੀ ਕਿ ਫਿਰ ਉਹਨੇ ਇੱਕ ਗੱਲ ਜਿਹੜੀ ਕਹੀ, ਥੋੜ੍ਹਾ ਜਿਹਾ ਹਾਸਾ ਵੀ ਆਇਆ, ਥੋੜ੍ਹੀਆਂ ਗੱਲਾਂ ਵੀ, ਕਹਿੰਦਾ ਜੋ ਮੈਂ ਕਹਿਣਾ ਉਹ ਪੱਕਾ ਕਰਦਾ, ਮੈਂ ਕਰਕੇ ਹਟਦਾ। ਦੇਖੋ ਤੁਹਾਨੂੰ ਕਿਹਾ ਸੀ ਸੀਮਟ ਵਾਲੀਆਂ ਸੜਕਾਂ ਬਣਾਵਾਂਗੇ, ਬਣਾਤੀਆਂ। ਦੂਜੇ ਪਾਸੇ ਕਹਿੰਦਾ ਮੈਂ ਕਿਹਾ ਸੀ ਕਿ ਬਿਜਲੀ ਸਰਪਲਸ ਕਰਾਂਗੇ, ਕਰਤੀ ਨਾ। ਹਾਲੇ ਇੱਕ ਗੱਲ ਨਹੀਂ ਕਹੀ ਵੀ ਮੈਂ ਪਾਣੀ ਵਾਲੇ ਬੱਸ ਵੀ ਚਲਾਤੀ। ਖੈਰ ਇਹ ਹਰ ਇੱਕ ਬੰਦਾ ਆਪਦੀ ਆਪਦੀ ਗੱਲ ਕਰਦਾ ਹੈ। ਇਹ ਸੁਖਬੀਰ ਸਿੰਘ ਬਾਦਲ ਕਹਿੰਦੇ ਨਜ਼ਰ ਆਏ ਜਿਹੜੀ ਪੰਜਾਬ ਦੇ ਮੁੱਦੇ ਤੇ ਕਿ ਪੰਜਾਬੀਆਂ ਨਾਲ ਜਿਹੜਾ ਧੱਕਾ ਹੋ ਰਿਹਾ ਸੀ ਰੋਕਾਂਗੇ। ਦੂਜੀ ਗੱਲ ਜਿਹੜੀ ਅਕਾਲੀ ਦਲ ਵੱਲੋਂ ਕਹੀ ਹੈ, ਜੇ ਉਹ ਕਰਦਾ ਤਾਂ ਕਾਫੀ ਲੋਕਾਂ 'ਚ ਉਹਦੀ ਚਰਚਾ ਵੀ ਹੋਊ, ਬੱਲੇ ਬੱਲੇ ਵੀ ਹੋਊ ਤੇ ਜੜ੍ਹਾਂ ਹੋਰ ਡੂੰਘੀਆਂ ਹੋਣਗੀਆਂ। ਉਹ ਕਹਿੰਦਾ ਦੇਖੋ ਅਸੀਂ ਜੋ ਹੁਣ ਰਾਹਤ ਕਾਰਜ ਕਰ ਰਹੇ ਹਾਂ ਇਹ ਤਾਂ ਕਰ ਹੀ ਰਹੇ ਹਾਂ, ਸਭ ਨੂੰ ਕਿਹਾ ਹੋਇਆ।
ਜਦੋਂ ਹੁਣ ਅਗਲਾ ਕੰਮ ਆਉਣਾ ਹੈ, ਉਹ ਜ਼ਿਆਦਾ ਜ਼ਰੂਰੀ ਹੈ, ਜ਼ਮੀਨ ਚੋਂ ਗਾਰ ਚੱਕਣੀ ਹੈ, ਸਾਫ਼ ਕਰਨੀ ਹੈ, ਰੇਤਾ ਕਰਨਾ ਹੈ, ਤੇ ਉਸ ਵੇਲੇ ਅਸੀਂ ਕਰਾਂਗੇ, ਆਪਦੇ ਕੋਲੋਂ ਕਰਾਂਗੇ, ਡੀਜ਼ਲ ਵੀ ਸਾਡਾ, ਟਰੈਕਟਰ ਵੀ ਸਾਡੇ। ਇਸ ਗੱਲ ਤੇ ਇੱਕ ਪੱਤਰਕਾਰ ਕਹਿੰਦਾ ਕਿ ਕਿਵੇਂ ਹੋ ਜੂ, ਕਿੱਥੋਂ ਆਊ? ਕਹਿੰਦਾ ਸਾਡੇ ਕੋਲ ਅਸੀਂ ਪੂਰੀ ਪਲਾਨਿੰਗ ਕਰ ਲਈ, ਹਲਕਾ ਵਾਈਜ਼ ਡਿਊਟੀਆਂ ਲਾਵਾਂਗੇ, ਪਿੰਡਾਂ ਬਾਰੇ ਦੱਸਾਂਗੇ ਵੀ ਆਹ ਪਿੰਡ 'ਚ ਤੁਹਾਡੀ ਡਿਊਟੀ, ਇੱਥੇ ਜਾ ਕੇ ਕੰਮ ਕਰੋ। ਦੇਖੋ ਵੀ ਜੇ ਤਾਂ ਇਹ ਗੱਲ ਕਰ ਰਿਹਾ, ਫਿਰ ਤਾਂ ਸੁਖਬੀਰ ਸਿੰਘ ਬਾਦਲ ਲੈ ਜਾਓ ਨੰਬਰ, ਮੈਂ ਤੁਹਾਨੂੰ ਅੱਜ ਦੱਸਦਾ। ਫਿਰ ਬਾਕੀਆਂ ਨਾਲ ਜਿਹੜੀਆਂ ਵੀ ਸਿਆਸੀ ਪਾਰਟੀਆਂ ਲੱਗੀਆਂ ਨੇ, ਕੱਲ੍ਹ ਉਹ ਕਾਂਗਰਸ ਦੇ ਬਘੇਲ ਸਾਹਿਬ ਵੀ ਫਿਰ ਰਹੇ ਸੀ, ਉਧਰੋਂ ਟਰੈਕਟਰ ਤੇ ਚੜ੍ਹਿਆ ਸ਼ਿਵਰਾਜ ਚੌਹਾਨ ਵੀ ਫਿਰ ਰਿਹਾ ਸੀ, ਜਿਹਨੇ ਆ ਕੇ ਨਵੀਂ ਗੱਲ ਕਰਤੀ ਕਿ ਮਾਈਨਿੰਗ ਨਾਲ ਹੀ ਹੋਇਆ। ਉਹ ਮਾਈਨਿੰਗ ਤੇ ਇੱਕ ਅੱਧਾ ਪਾਰਟ ਆ, ਬਾਕੀ ਹੋਰ ਬੜੇ ਕੰਮ ਸੀ। ਹੁਣ ਕਿਉਂਕਿ ਹੁਣ ਇੱਕ ਦੂਜੇ ਤੇ ਲਾਉਣੇ ਸੀ ਤੇ ਉਹ ਵੀ ਜਾਂ ਬਾਕੀ ਪਾਰਟੀਆਂ ਵੀ ਫਿਰ ਰਹੀਆਂ ਨੇ, ਅਬ ਮੰਤਰੀ ਵੀ ਫਿਰ ਰਹੇ ਨੇ, ਉਹਨਾਂ ਤੋਂ ਜੇ ਸੁਖਬੀਰ ਸਿੰਘ ਬਾਦਲ ਨੇ ਇਹ ਕਰਤਾ ਕਿ ਅਸੀਂ ਕਰਾਂਗੇ ਸਾਰਾ ਕੰਮ, ਅਕਾਲੀ ਦਲ ਕਰੂਗਾ, ਪੁੱਛਿਆ ਪੈਸਾ ਕਿੱਥੋਂ ਲੈ, ਕਹਿੰਦੇ ਸਾਡੇ ਕੋਲ ਸੰਗਤ ਕੋਲ ਕਿ ਘੱਟ ਪੈਸਾ, ਅਸੀਂ ਆਪੇ ਕਰ ਲਾਂਗੇ, ਅਸੀਂ ਕਿਸਾਨਾਂ ਨੂੰ ਤੋਂ ਨਹੀਂ ਕੁਛ ਲੈਣਾ। ਦੇਖੋ ਜੀ, ਇਹ ਗੱਲ ਤਾਂ ਉਹਦੀ ਬਹੁਤ ਵਧੀਆ, ਜੇ ਇਸ ਪਲਾਨਿੰਗ ਨਾਲ ਚੱਲਦਾ ਤਾਂ ਫਿਰ ਸੁਖਬੀਰ ਸਿੰਘ ਬਾਦਲ ਦੀਆਂ ਕਾਫੀ ਹੱਦ ਤੱਕ ਜੜ੍ਹਾਂ ਲੱਗਣ ਚ ਲੱਗਣ ਦੇ ਚਾਂਸਸ ਹੈਗੇ ਨੇ। ਹੁਣ ਇਹ ਗੱਲ ਸੁਖਬੀਰ ਸਿੰਘ ਬਾਦਲ ਲਗਾਤਾਰ ਪੈਸੇ ਦੇਣੇ, ਲੋਕਾਂ 'ਚ ਜਾਣਾ, ਲੋਕਾਂ ਦੀ ਗੱਲ ਕਰਨੀ, ਪੰਜਾਬ ਦੇ ਹੱਕ 'ਚ ਖੜਨਾ ਇਹਦੇ 'ਚ, ਔਰ ਸਤਾਈ ਦੀ ਸਰਕਾਰ ਬਣਾਉਣਾ ਇੱਕ ਤਾਂ ਜਦੋਂ ਸਾਡੀ ਸਰਕਾਰ ਬਣੀ, ਇਹ ਵੀ ਇੱਕ ਹੌਸਲੇ ਵਾਲੀ ਗੱਲ ਹੁੰਦੀ ਹੈ ਜਿਹਦੇ ਕੋਲ ਇੱਕੋ ਹੀ ਬੰਦਾ ਹੋਵੇ। ਹੁਣ ਤਾਂ ਇਕੱਲੀ ਬੀਬੀ ਗਨੀਵ ਕੌਰ ਹੈ, ਫਿਰ ਸਰਕਾਰ ਬਣਾਉਣ ਦੀ ਗੱਲ ਕਰਨੀ, ਇਹ ਵੀ ਇੱਕ ਵੱਡੇ ਹੌਸਲੇ ਵਾਲੀ ਗੱਲ ਹੈ ਲੀਡਰ ਦੀ। ਹੁਣ ਆਇਓ ਦੂਜੇ ਪਾਸੇ, ਜਿਨ੍ਹਾਂ ਨਾਲ ਇਹਨਾਂ ਦਾ ਪੇਚਾ ਪਿਆ ਹੋਇਆ, ਜਿਹੜੇ ਕਹਿੰਦੇ ਨੇ ਅਸੀਂ ਅਸਲੀ ਅਕਾਲੀ ਦਲ ਹਾਂ, ਸ਼੍ਰੋਮਣੀ ਅਕਾਲੀ ਦਲ, ਅਕਾਲ ਤਖਤ ਕਹਿ ਲਓ ਉਹਨੂੰ ਸਮਝਣ ਲਈ, ਅਸਲ ਤਾਂ ਉਹ ਕਹਿੰਦੇ ਨੇ ਅਸੀਂ ਅਕਾਲੀ ਦਲ ਹਾਂ, ਇਹ ਅਕਾਲੀ ਦਲ ਬਾਦਲ ਕਹਿ ਲੇ, ਜੋ ਮਰਜ਼ੀ ਕਹਿ ਲੇ, ਉਹ ਹਲੇ ਲੜਾਈ, ਲੇਕਿਨ ਉਹਨਾਂ ਨਾਲੋਂ ਇਹ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਅੱਗੇ ਚੱਲ ਰਿਹਾ। ਕਰ ਉਹ ਵੀ ਰਹੇ ਨੇ, ਇਹ ਨਹੀਂ ਹੈ ਕਿ ਉਹ ਨਹੀਂ ਕਰ ਰਹੇ। ਕਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਅਸੀਂ ਵੀ ਆਪਦਾ ਇੱਕ ਦਫ਼ਤਰ ਬਣਾ ਲਿਆ, ਹੜ੍ਹ ਪੀੜਤਾਂ ਦੀ ਸਹਾਇਤਾ ਕਰ ਰਹੇ ਹਾਂ, ਸਾਰੀਆਂ ਪਾਰਟੀਆਂ ਕਰ ਰਹੀਆਂ ਨੇ। ਪਰ ਮੈਂ ਮੁਕਾਬਲੇ ਦੀ ਗੱਲ ਕਰਦਾ, ਸੁਖਬੀਰ ਸਿੰਘ ਬਾਦਲ ਉਹ ਤੋਂ ਅੱਗੇ ਇਸ ਮਾਮਲੇ ਦੇ ਵਿੱਚ। ਗਿਆਨੀ ਹਰਪ੍ਰੀਤ ਸਿੰਘ, ਪ੍ਰੇਮ ਸਿੰਘ ਚੰਦੂਮਾਜਰਾ ਜਾਂ ਜਿਹੜੇ ਲੱਗੇ ਨੇ ਜਿਹੜੇ, ਉਹਨਾਂ ਨਾਲੋਂ ਇਹ ਕੰਮ ਜ਼ਿਆਦਾ ਕਰ ਰਹੇ ਨੇ। ਕਰ ਉਹ ਵੀ ਰਹੇ ਨੇ, ਪਰ ਇਹਨਾਂ ਦੇ ਮੁਕਾਬਲੇ ਘੱਟ ਹੈ। ਉਹਨਾਂ ਦੇ ਕੋਲ ਰਿਸੋਰਸਸ ਵੀ ਘੱਟ ਨੇ। ਉਹਨਾਂ ਦੇ ਕੋਲ ਤਾਂ ਹਾਲੇ ਇਹ ਤਾਂ ਹੁਕਮ ਕਰ ਦਿੰਦਾ ਵੀ ਮੈਂ ਉੱਥੇ ਜਾਣਾ, ਉੱਥੋਂ ਦਾ ਹਲਕਾ ਇੰਚਾਰਜ, ਉੱਥੋਂ ਦਾ ਜ਼ਿਲ੍ਹਾ ਜਥੇਦਾਰ ਸਭ ਆ ਜਾਂਦੇ ਨੇ। ਉਹਨਾਂ ਤਾਂ ਹਾਲੇ ਸੰਗਠਨ ਹੀ ਨਹੀਂ ਬਣਾਇਆ। ਉਹ ਤਾਂ ਹੜ੍ਹ ਕਰਕੇ ਜਿਹੜਾ ਛੇ ਸਤੰਬਰ ਨੂੰ ਡੈਲੀਗੇਟ ਇਜਲਾਸ ਰੱਖਿਆ ਸੀ, ਉਹ ਵੀ ਮੁਲਤਵੀ ਕਰਨਾ ਪੈ ਗਿਆ। ਇਹ ਉਹਨਾਂ ਦੀ ਕਮੀ ਹੈ।
ਦੂਜਾ, ਬਥੇਰਾ ਪੈਸਾ ਸੁਖਬੀਰ ਕੋਲ, ਮੈਂ ਨਹੀਂ ਕਹਿੰਦਾ ਕਿਵੇਂ ਕਮਾਇਆ, ਇਹ ਤਾਂ ਕਮਾਇਆ ਉਹ ਜਿਵੇਂ ਵੀ ਤੁਹਾਨੂੰ ਜ਼ਿਆਦਾ ਪਤਾ ਹੋ, ਲੇਕਿਨ ਉਹਦੇ ਚੋਂ ਜੇ ਦਸਵੰਧ ਵੀ ਕੱਢਣੇ ਜਿਹੜੇ ਲੋਕ ਹੈ ਇੰਨਾ ਪੈਸਾ ਕਮਾਉਂਦੇ ਨੇ ਤਾਂ ਵੀ ਬਹੁਤ ਹੁੰਦਾ ਹੈ, ਤੇ ਉਹ ਡੀਜ਼ਲ ਦੇ ਪੈਸੇ ਦੇਣੇ, ਉਹਨਾਂ ਕੋਲ ਇੰਨਾ ਨਹੀਂ ਸੋਰਸਸ ਜਿੰਨੇ ਇਹਦੇ ਕੋਲ ਨੇ। ਪਹਿਲੀ ਤਾਂ ਗੱਲ ਢਾਂਚਾ ਨਹੀਂ ਹਾਲੇ, ਦੂਜੀ ਗੱਲ ਕਿ ਉਹਨਾਂ ਕੋਲ ਓਨੇ ਪੈਸੇ ਵਾਲੇ ਰਿਸੋਰਸਸ ਨਹੀਂ। ਹਾਂ, ਸੁਰਜੀਤ ਸਿੰਘ ਰੱਖੜੇ ਕੋਲ ਹੈ, ਪਰ ਉਵੇਂ ਖਬਰਾਂ 'ਚ ਨਹੀਂ ਹੈ। ਜੇ ਕਰ, ਮੈਨੂੰ ਨਹੀਂ ਪਤਾ ਕਰਦੇ ਵੀ ਹੋਣਗੇ ਜੇ, ਮੈਨੂੰ ਨਹੀਂ ਪਤਾ ਉਹਦੇ ਬਾਰੇ। ਪਤਾ ਕਦੋਂ ਲੱਗਦਾ? ਜਿਹੜਾ ਖਬਰਾਂ 'ਚ ਇਹ ਸਿਆਸਤ ਹੈ, ਸਿਆਸਤ ਦੇ ਵਿੱਚ ਖਬਰਾਂ 'ਚ ਰਹਿਣਾ ਬਹੁਤ ਜ਼ਰੂਰੀ ਹੈ। ਜਿਹੜਾ ਵੀ ਖਬਰਾਂ 'ਚ ਸਿਆਸੀ ਬੰਦਿਆਂ ਨੂੰ ਪਤਾ, ਹੁਣ ਵੀ ਕਿਹੜਾ ਉਹ ਰਾਹਤ ਕਾਰਜਾਂ ਲਈ ਜਾਂਦੇ ਨੇ ਜ਼ਿਆਦਾ ਲੋਕ, ਫੋਟੋਆਂ ਖਿਚਾਉਣ ਜਾਂਦੇ ਨੇ ਔਰ ਪਤਾ ਹੁੰਦਾ ਵੀ ਉਹਨਾਂ ਦੇ ਕੁਝ ਨਹੀਂ, ਕਿਹਨੇ ਮਦਦ ਕਰਨਾ ਹੈ। ਤਰੁਣ ਚੁੱਘ ਤੁਰਿਆ ਫਿਰਦਾ ਕੱਲ੍ਹ ਉੱਥੇ ਸਾਲਸਪੁਰ, ਕੀ ਉਹ ਤੋਂ ਕਰਾਉਣਾ ਹੈ? ਸ਼ਿ- ਸ਼ਿਵਰਾਜ ਵੀ ਕੀ ਕਰ ਗਏ ਸਾਡੇ ਖੇਤੀ ਮੰਤਰੀ, ਸਾਰੇ ਜਿਹੜੇ ਤੁਰ ਫੋਟੋ ਖਿਚਾਉਣੀਆਂ ਹੁੰਦੀਆਂ ਨੇ, ਲੋਕਾਂ ਨੂੰ ਦੱਸਣਾ ਤੁਸੀਂ ਆਏ ਸੀ। ਸੋ ਜਿਹੜੀ ਖਬਰ 'ਚ ਰਹਿਣਾ, ਅਖਬਾਰਾਂ 'ਚ ਸੁਰਖੀਆਂ 'ਚ ਰਹਿਣਾ, ਇਹ ਜ਼ਰੂਰੀ ਹੁੰਦਾ ਹੈ। ਇਹਦੇ 'ਚ ਵੀ ਨੰਬਰ ਸੁਖਬੀਰ ਸਿੰਘ ਬਾਦਲ, ਆਪਾਂ ਦੋਨਾਂ ਦੀ ਗੱਲ ਕਰ ਰਹੇ ਨੇ, ਦੋਨੇ ਅਕਾਲੀ ਦਲਾਂ ਦੀ। ਸੁਖਬੀਰ ਸਿੰਘ ਬਾਦਲ ਦਾ ਕਿਉਂ ਨੰਬਰ ਹੈ? ਇੱਕ ਤਾਂ ਇਹਦੇ ਕੋਲ ਆਪਦਾ ਚੈਨਲ ਵੀ ਹੈ, ਆਪਦੇ ਜਿਹੜੇ ਪ- ਪੱਤਰਕਾਰ ਨਾਲ ਹੁੰਦੇ ਨੇ, ਆਪਦੀ ਮੀਡੀਆ ਟੀਮ ਵੀ ਪੁਰਾਣੀ ਬਣੀ ਹੋਈ, ਇਹ ਵੀ ਨੰਬਰ ਆ। ਉਹਨਾਂ ਕੋਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਭਾਵੇਂ, ਪਰ ਉੱਡੀ ਨਹੀਂ ਹੈ ਹਾਲੇ ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਬੜਾ ਕੁਝ ਕਰਨਾ ਹੈ। ਸੋ ਇਹ ਜਿਹੜਾ ਇਹ ਮੁਕਾਬਲਾ ਹੈ ਜਿਹੜਾ ਹੁਣ ਹੜ੍ਹਾਂ ਤੋਂ ਬਾਅਦ ਹੋ ਰਿਹਾ ਹੈ ਦੋਨੇ ਦਲਾਂ ਦੇ ਵਿੱਚ, ਉਹਦੇ ਚ ਹਾਲ ਦੀ ਘੜੀ ਜਦੋਂ ਕੋਈ ਮੈਰਾਥਨ ਹੁੰਦੀ ਹੈ ਨਾ, ਜਦੋਂ ਰੇਸ ਲੱਗਦੀ ਹੈ, ਆਪਾਂ ਇਹ ਕਹਿੰਦੇ ਵੀ ਹਾਲ ਦੀ ਘੜੀ ਉਹ ਅੱਗੇ ਚੱਲ ਰਿਹਾ, ਰੇਸ ਤਾਂ ਖਤਮ ਨਹੀਂ ਹੋਈ, ਪਰ ਅੱਗੇ ਕੌਣ ਚੱਲ ਰਿਹਾ ਹੈ? ਇਸ ਮਾਮਲੇ 'ਚ ਸੁਖਬੀਰ ਸਿੰਘ ਬਾਦਲ ਅੱਗੇ ਚੱਲ ਰਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਨਾਲੋਂ। ਗਿਆਨੀ ਹਰਪ੍ਰੀਤ ਸਿੰਘ ਨੂੰ ਤੇ ਉਹਦੀ ਟੀਮ ਨੂੰ, ਚਾਹੇ ਉਹਦੀ ਟੀਮ 'ਚ ਜਿਹੜੇ ਮਰਜ਼ੀ ਮੈਂਬਰ ਨੇ, ਚਾਹੇ ਪੰਜੇ ਮੈਂਬਰ ਨੇ, ਇਕਬਾਲ ਸਿੰਘ ਝੂੰਦਾਂ, ਗੁਰਪ੍ਰਤਾਪ ਸਿੰਘ ਵਡਾਲਾ, ਹਾਂਜੀ, ਚਾਹੇ ਅਮ, ਤੇ ਸੰਤਾ ਸਿੰਘ ਮਹਿਤਪੁਰੀ, ਉਹ ਸਾਰੇ ਨੇ, ਬੀਬੀ ਸਤਵੰਤ ਕੌਰ, ਜਾਂ ਫਿਰ ਉਹਨਾਂ ਦੇ ਨਾਲ ਸਹਿਯੋਗੀ ਟੀਮ ਹੈ ਜਿਹੜੀ ਸੁਧਾਰ ਲਹਿਰ ਵਾਲਿਆਂ ਦੀ, ਪ੍ਰੇਮ ਸਿੰਘ ਚੰਦੂਮਾਜਰਾ ਤੇ ਪ੍ਰਮਿੰਦਰ ਸਿੰਘ ਢੀਂਡਸਾ, ਸਰਜੀਤ ਸਿੰਘ ਰੱਖੜਾ, ਇਹ ਟੀਮ ਉਨੀ ਨਹੀਂ ਪਰ ਲੱਗੀ ਹੋਈ ਹੈ। ਪਰ ਉਹ ਉਹਨਾਂ ਮੈਂ ਤੁਹਾਨੂੰ ਦੱਸਿਆ, ਹਾਲ ਦੀ ਘੜੀ ਇਹਨਾਂ ਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ ਤੇ ਜਿਸ ਪਾਸੇ ਸੁਖਬੀਰ ਸਿੰਘ ਬਾਦਲ ਲੱਗਿਆ ਹੋਇਆ ਹੈ। ਇੱਕ ਕੰਮ 'ਚ ਕੋਈ ਖਰਚਾ ਨਹੀਂ ਹੁੰਦਾ, ਉਹ ਹੈ ਮਿਹਨਤ, ਹੋਮਵਰਕ, ਡਾਟਾ ਕਲੈਕਟ। ਇਹਨਾਂ ਨੂੰ ਨਹੀਂ, ਜਿਹੜੀ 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 ਤਾਂ ਸੱਤਾਧਾਰੀ ਧਿਰ ਅੱਜ ਕੱਲ੍ਹ, ਉਹ ਤਾਂ ਜਾਣਬੁੱਝ ਕੇ ਕਈ ਗੱਲਾਂ ਇਨ- ਜਿਹੜੀਆਂ ਨਜ਼ਰਅੰਦਾਜ਼ ਕਰ ਰਹੀ ਹੈ। ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇੰਦਰਾ ਗਾਂਧੀ ਕੈਨਾਲ ਹੈ, ਛੇ ਮਹੀਨੇ ਬੰਦ ਰਹੀ।
ਜਿਹੜੀ ਦੂਜੀ ਸਰਹੱਦ ਫੀਡਰ ਹੈ ਉਹ ਵੀ। ਇਹਨਾਂ 'ਚ ਜਿਹੜਾ ਰੋਜ਼ਾਨਾ ਪਾਣੀ ਜਾਂਦਾ ਹੈ, ਉਹ ਅਠਾਰਾਂ ਹਜ਼ਾਰ ਕਿਊਸਕ ਜਾਂਦਾ ਹੈ, ਇੱਕ ਦਿਨ ਦਾ ਅਠਾਰਾਂ ਹਜ਼ਾਰ ਕਿਊਸਕ ਰਾਜਸਥਾਨ ਨੂੰ। ਤੇ ਜਿਹੜੀ ਉਹਨਾਂ ਨੇ ਉਹ ਫੈਕਟਰੀ ਲਾਈ ਹੈ, ਉਹ ਐਚ ਸੀ ਐਲ ਨਾਲ ਮਿਲ ਮਿਲਾ ਕੇ ਜਿਹੜਾ ਚੌਵੀ ਪਰਸੈਂਟ ਰਾਜਸਥਾਨ ਨੂੰ ਮਿਲਦਾ ਜਿਹਦਾ ਪੈਸਾ ਕਿੱਥੇ ਹੈ ਜੀ ਸਾਡੇ ਕੋਲ? ਉਹੀ ਜਿਹੀਆਂ ਗੱਲਾਂ ਤਾਂ ਕਰ ਲਓ। ਆ ਜਿਹੜਾ ਮੈਂ ਤੁਹਾਨੂੰ ਦੱਸਿਆ, ਜਿਹੜਾ ਝੂਠ ਬੋਲ ਗਿਆ ਉਹ ਤ੍ਰਿਪਾਠੀ, ਇਹ ਤਾਂ ਆਪਦੇ ਬੰਦੇ ਲਾਓ, ਅੰਕੜੇ ਤਾਂ ਇਕੱਠੇ ਕਰੋ, ਫਿਰ ਇਸ਼ੂਜ਼ ਤਾਂ ਇਕੱਠੇ ਕਰੋ। ਇਸ਼ੂਜ਼ ਤੇ ਗੱਲ ਜਿਵੇਂ ਇਹਨੇ ਕੀਤੀ ਹੈ ਕਿ ਮੈਂ ਪਾਣੀ ਵੀ ਨਹੀਂ ਜਾਣ ਦੇਣਾ, ਮੈਂ ਇਹ ਨਹੀਂ ਕਰ, ਉਹ ਉਹ ਗੱਲ ਤਾਂ ਉਹਤੇ ਤਾਂ ਕੋਈ ਪੈਸਾ ਨਹੀਂ ਲੱਗਦਾ, ਉਹਦਾ ਹੋਮਵਰਕ ਕਰੋ ਜੇ ਸੁਖਬੀਰ ਸਿੰਘ ਬਾਦਲ ਦੇ ਤੋਂ ਅੱਗੇ ਨਿਕਲਣਾ। ਲੇਕਿਨ ਜੇ ਆਪਾਂ ਇਹ ਵੀਡੀਓ ਨੂੰ ਹਾਲ ਦੀ ਘੜੀ ਇੱਥੇ ਸਮ ਅਪ ਕਰ ਲਈਏ ਕਿ ਹੜ੍ਹਾਂ ਨਾਲ ਜੜਾਂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਕੋਲ। ਦੇਖੋ ਅੱਗੇ ਕੀ ਬਣਦਾ। ਲੇਕਿਨ ਜਿਹੜੀ ਅਗਲੀ ਰਣਨੀਤੀ ਦੱਸਤੀ ਕਿ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਅਸੀਂ ਕਰਾਂਗੇ ਆਪਦੇ ਖਰਚੇ ਤੇ, ਇਹ ਇੱਕ ਵੱਡੀ ਜਿਹੜੀ ਉਹਦਾ ਵਾਅਦਾ ਹੈ, ਜੇ ਉਹ ਪੂਰਾ ਕਰਦਾ ਤਾਂ ਫਿਰ ਕਾਫੀ ਅੱਗੇ ਨਿਕਲੂਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।